ਇਸ ਵਾਰ ਬਾਰਿਸ਼ ਤਾਂ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਰਹੀ ਹੈ ਜੀ, ਪਰ ਰਸਤਾ ਬੰਦ ਨਹੀਂ ਹੋਇਆ। ਬਾਕੀ ਰਸਤੇ ਪੜਾਅ ਬਣੇ ਨੇ ਸਾਰੇ। ਸ੍ਰੀਨਗਰ, ਇੱਥੇ ਸਾਡੇ ਕੋਲ ਨਗਰਾਸੂ, ਅੱਗੇ ਪਾਖੀ, ਫਿਰ ਆਪਣੇ ਜੋਸ਼ੀ ਮੱਠ, ਵਧੀਆ ਪੜਾਅ ਨੇ। ਰਿਹਾਇਸ਼ ਦਾ, ਲੰਗਰ ਦਾ ਪੂਰਾ ਪ੍ਰਬੰਧ ਹੈ। ਸਿਰਫ ਮੀਡੀਆ ਵਾਲਿਆਂ ਨੇ ਜਾਣਬੁੱਝ ਕੇ ਸੰਗਤ ਨੂੰ ਡਰਾਇਆ, ਉਹਦਾ ਹਊਆ ਬਣਾਇਆ, ਰਾਈ ਦਾ ਪਹਾੜ ਬਣਾਇਆ, ਜੋ ਕੁਛ ਹੈ ਹੀ ਨਹੀਂ ਸੀ। ਕਈ ਵਾਰ ਤਾਂ ਕਹਿਤਾ ਵੀ ਇੱਥੇ ਬੱਦਲ ਫਟਿਆ, ਉਹ ਇਸ ਇਲਾਕੇ 'ਚ ਕਦੇ ਵੀ ਨਹੀਂ ਫਟਿਆ। ਸੰਗਤ ਚੱਲਦੀ ਹੈ, ਭਾਵੇਂ ਘਟੀ ਹੈ ਸੰਗਤ, ਉਹ ਕਿਉਂ ਮੀਡੀਆ ਦਾ ਪ੍ਰਚਾਰ ਹੋਣ ਕਰਕੇ, ਇੱਕ ਪੰਜਾਬ 'ਚ ਫਲੱਡ ਆਉਣ ਕਰਕੇ ਸੰਗਤ ਘਟੀ ਜ਼ਰੂਰ ਆ, ਪਰ ਯਾਤਰਾ ਬੰਦ ਨਹੀਂ ਹੋਈ। ਸੋ ਜਿਹੜੀਆਂ ਸੰਗਤਾਂ ਜੇ ਨਹੀਂ ਆ ਸਕੀਆਂ, ਜਿਨ੍ਹਾਂ ਨੇ ਸੰਪੂਰਨਤਾਈ ਤੇ ਆਉਣਾ, ਜਦੋਂ ਕੁਆੜ ਬੰਦ ਹੋਣਗੇ, ਉਹ ਜ਼ਰੂਰ ਆਓ, ਵੱਧ ਚੜ੍ਹ ਕੇ ਆਓ। ਕੋਈ ਡਰਨ ਦੀ ਲੋੜ ਨਹੀਂ ਹੈ। ਨਾਲ ਗੁਰੂ ਕੋਲ ਜਾਣਾ ਹੋਵੇ, ਡਰਨਾ ਕਾਹਦਾ?
ਗੁਰਦੁਆਰਾ sri hemkunt sahib yatra ਦੇ ਦੌਰਾਨ ਕੱਲ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਸੀ ਕਿ ਰਿਸ਼ੀਕੇਸ਼ ਤੋਂ ਸੰਗਤ ਅੱਗੇ ਰਵਾਨਾ ਹੋ ਸਕਦੀ ਹੈ। ਲਗਭਗ ਰਾਤ ਡੇਢ ਸੌ ਕਿਲੋਮੀਟਰ ਦਾ ਪੈਂਡਾ ਅਸੀਂ ਤੈਅ ਕਰ ਲਿਆ ਸੀਗਾ। ਇਸ ਟਾਈਮ ਅਸੀਂ ਨਗਰਾਸੂ ਗੁਰਦੁਆਰਾ ਸਾਹਿਬ ਬਾਬਾ ਜੀ ਦੇ ਕੋਲ ਆ ਔਰ ਇੱਕ ਇੱਕ ਜਾਣਕਾਰੀ ਜਿਹੜੀ ਬਾਬਾ ਜੀ ਤੋਂ ਵੀ ਤੁਹਾਨੂੰ ਦੇਵਾਂਗੇ ਕਿ ਰਸਤੇ ਦੀ ਜਿਹੜੀ ਪ੍ਰੋਬਲਮ ਆ ਉਹ ਬਿਲਕੁਲ ਵੀ ਨਹੀਂ ਆ। ਸੰਗਤ ਬੇਝਿਜਕ ਹੋ ਕੇ ਗੁਰਦੁਆਰਾ ਸ਼੍ਰੀ, ਕਿਉਂਕਿ ਦਸ ਤਰੀਕ ਨੂੰ ਜਿਹੜੇ ਸੰਗਤ ਦੇ ਮਨ ਦੇ ਵਿੱਚ ਇੱਕ ਹੀ ਵਿਚਾਰ ਆਉਂਦਾ ਹੈ ਕਿ ਸਾਨੂੰ ਕਿਤੇ ਵੀ ਜਿਹੜੀ ਹੈ ਰਸਤੇ ਦੇ ਵਿੱਚ ਪਰੇਸ਼ਾਨੀ ਨਾ ਆਵੇ। ਬਾਬਾ ਜੀ ਸਾਡੇ ਨਾਲ ਹਨ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਕ ਤਾਂ ਸੰਗਤ ਨੂੰ ਜਾਣਕਾਰੀ ਜ਼ਰੂਰ ਦਿਓ ਰਸਤੇ ਦੇ ਬਾਰੇ ਕਿ ਜਿਹੜਾ ਰਸਤਾ ਹੈ ਉਹ ਕਿਸ ਤਰ੍ਹਾਂ ਪੂਰਾ ਕਲੀਅਰ ਹੈ ਔਰ ਕਿਹੜੀ ਕਿਹੜਾ ਜਗ੍ਹਾ ਸੰਗਤ ਪੜਾਅ ਕਰਕੇ ਅੱਗੇ ਪਹੁੰਚ ਸਕਦੀ ਹੈ।
ਇਸ ਵਾਰ ਬਾਰਿਸ਼ ਤਾਂ ਪਿਛਲੇ ਸਾਲਾਂ ਨਾਲੋਂ ਜ਼ਿਆਦਾ ਰਹੀ ਹੈ ਜੀ, ਪਰ ਰਸਤਾ ਬੰਦ ਨਹੀਂ ਹੋਇਆ। ਬਾਕੀ ਰਸਤੇ ਪੜਾਅ ਬਣੇ ਨੇ ਸਾਰੇ। ਸ੍ਰੀਨਗਰ, ਇੱਥੇ ਸਾਡੇ ਕੋਲ ਨਗਰਾਸੂ, ਅੱਗੇ ਪਾਖੀ, ਫਿਰ ਆਪਣੇ ਜੋਸ਼ੀ ਮੱਠ, ਵਧੀਆ ਪੜਾਅ ਨੇ। ਰਿਹਾਇਸ਼ ਦਾ, ਲੰਗਰ ਦਾ ਪੂਰਾ ਪ੍ਰਬੰਧ ਹੈ। ਰਸਤਾ ਬੰਦ ਨਹੀਂ ਹੋਇਆ, ਸਿਰਫ ਮੀਡੀਆ ਵਾਲਿਆਂ ਨੇ ਜਾਣਬੁੱਝ ਕੇ ਸੰਗਤ ਨੂੰ ਡਰਾਇਆ, ਉਹਦਾ ਹਊਆ ਬਣਾਇਆ, ਰਾਈ ਦਾ ਪਹਾੜ ਬਣਾਇਆ, ਜੋ ਕੁਛ ਹੈ ਹੀ ਨਹੀਂ ਸੀ। ਕਈ ਵਾਰ ਤਾਂ ਕਹਿਤਾ ਵੀ ਇੱਥੇ ਬੱਦਲ ਫਟਿਆ, ਉਹ ਇਸ ਇਲਾਕੇ 'ਚ ਕਦੇ ਵੀ ਨਹੀਂ ਫਟਿਆ। ਵਧੀਆ ਹਾਈਵੇ ਬਣਿਆ ਹੋਇਆ, ਸੰਗਤ ਚੱਲਦੀ ਹੈ, ਭਾਵੇਂ ਘਟੀ ਹੈ ਸੰਗਤ, ਉਹ ਕਿਉਂ ਮੀਡੀਆ ਦਾ ਪ੍ਰਚਾਰ ਹੋਣ ਕਰਕੇ, ਇੱਕ ਪੰਜਾਬ 'ਚ ਫਲੱਡ ਆਉਣ ਕਰਕੇ ਸੰਗਤ ਘਟੀ ਜ਼ਰੂਰ ਆ, ਪਰ ਯਾਤਰਾ ਬੰਦ ਨਹੀਂ ਹੋਈ, ਹੁਣ ਵੀ ਚੱਲ ਰਹੀ ਹੈ। ਸੋ ਜਿਹੜੀਆਂ ਸੰਗਤਾਂ ਜੇ ਨਹੀਂ ਆ ਸਕੀਆਂ, ਜਿਨ੍ਹਾਂ ਨੇ ਸੰਪੂਰਨਤਾਈ ਤੇ ਆਉਣਾ ਹੈ, ਜਦੋਂ ਕਵਾੜ ਬੰਦ ਹੋਣਗੇ, ਉਹ ਜ਼ਰੂਰ ਆਓ, ਵੱਧ ਚੜ੍ਹ ਕੇ ਆਓ। ਕੋਈ ਡਰਨ ਦੀ ਲੋੜ ਨਹੀਂ ਹੈ। ਨਾਲ ਗੁਰੂ ਕੋਲ ਜਾਣਾ ਹੋਵੇ ਡਰਨਾ ਕਾਹਦਾ? ਗੁਰੂ ਸਾਹਿਬ ਦਾ ਡਰ ਦੂਰ ਕਰਨ ਵਾਲੇ ਨੇ। ਸੋ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਕਿ ਦੂਰ ਬੈਠੇ ਨੂੰ ਆਪਾਂ ਨੂੰ ਡਰਾਈ ਜਾਂਦੇ ਨੇ। ਰਸਤਾ ਵਧੀਆ ਹੈ, ਇੱਥੇ ਮੀਂਹ ਪੈਂਦਾ ਤੇ ਪਾਣੀ ਨਦੀ ਚ ਚਲਿਆ ਜਾਂਦਾ, ਕੋਈ ਖਤਰਾ ਹੀ ਨਹੀਂ ਹੁੰਦਾ। ਸੋ ਇੱਥੇ ਪਿੰਡ ਵਾਲਾ ਕੰਮ ਨਹੀਂ ਵੀ ਇੱਥੇ ਪਾਣੀ ਖੜ ਜੂਗਾ, ਪਾਣੀ ਨਹੀਂ ਖੜਦਾ। ਕਿਤੇ ਮਾੜੀ ਮੋਟੀ ਪ੍ਰੋਬਲਮ ਆਉਂਦੀ ਹੈ, ਕੱਚਾ ਪਹਾੜ ਦਾ ਉੱਥੇ ਮਸ਼ੀਨਾਂ ਖੜੀਆਂ ਨੇ, ਘੰਟਾ ਅੱਧਾ ਘੰਟਾ ਕਿਤੇ ਉਦੋਂ ਉਦੋਂ ਖੋਲ ਦਿੰਦੇ ਨੇ, ਫਿਰ ਕੋਈ ਕੋਈ ਪ੍ਰੋਬਲਮ ਨਹੀਂ ਹੈ। ਸੋ ਸੰਗਤਾਂ ਵੱਧ ਚੜ੍ਹ ਕੇ ਸ਼ਰਧਾ ਭਾਵਨਾ ਨਾਲ ਸੰਪੂਰਨਤਾਈ ਵੇਲੇ ਆਓ, ਦਰਸ਼ਨ ਕਰੋ। ਫਿਰ ਤਾਂ ਅਗਲੇ ਸਾਲ ਤੱਕ ਜਾ ਜਾ ਰਹਿਣਾ ਕੰਮ। ਜਿਹਦੇ ਮਨ 'ਚ ਇੱਛਾ ਨਹੀਂ ਆ ਸਕੇ, ਉਹ ਜ਼ਰੂਰ ਆ ਕੇ ਦਰਸ਼ਨ ਕਰੋ ਜੀ। ਦਸ ਤਰੀਕ ਨੂੰ ਕਵਾੜ ਬੰਦ ਹੋ ਰਹੇ ਨੇ, ਸਾਰੀਆਂ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਕਰੋ, ਦਰਸ਼ਨ ਕਰੋ ਜੀ।
ਬਾਬਾ ਜੀ, ਇੱਕ ਝੂਠੀਆਂ ਅਫਵਾਹਾਂ ਬੜੀਆਂ ਫੈਲਾਈ ਜਾਂਦੀਆਂ ਸ਼ਰਾਰਤੀ ਅਨਸਰਾਂ ਵੱਲੋਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਕੀ ਆਖਾਂਗੇ, ਸਾਨੂੰ ਤਾਂ ਇੱਥੇ ਸਤਾਈ ਸਾਲ ਹੋ ਗਏ ਸੇਵਾ ਕਰਦੇ ਨੂੰ, ਇੱਥੇ ਇਹੀ ਕੁਝ ਦੇਖਿਆ ਜੀ। ਹਰ ਸਾਲ ਝੂਠੀਆਂ ਖਬਰਾਂ, ਜਿਹੜਾ ਕੁਝ ਹੁੰਦਾ ਹੀ ਕੁਝ ਨਹੀਂ। ਪੁਲ ਟੁੱਟ ਗਿਆ ਜੀ, ਗੱਡੀਆਂ ਰੁੜਦੀਆਂ, ਪੁਰਾਣੀਆਂ ਮੂਵੀਆਂ ਦਿਖਾ ਦਿੰਦੇ ਨੇ, ਬੱਦਲ ਫਟਿਆ ਕਹਿ ਦਿੰਦੇ ਨੇ ਤੇ ਸੜਕ ਵਹਿ ਗਈ ਕਹਿ ਦਿੰਦੇ ਨੇ, ਉਹ ਕੁਝ ਵੀ ਨਹੀਂ ਹੁੰਦਾ। ਉਹਦੇ ਤੇ ਨਾ ਕੋਈ ਪ੍ਰਸ਼ਾਸਨ ਨਾ ਸਰਕਾਰ ਕੋਈ ਉਹ ਤੇ ਐਕਸ਼ਨ ਲੈਂਦੀ ਹੈ ਜੀ, ਤੇ ਨਾ ਇੱਥੋਂ ਲੋਕ ਉਹਦੇ ਉਹਦੇ ਵਿਰੁੱਧ ਕੋਈ ਮੁਜ਼ਾਹਰਾ ਕਰਦੇ ਨੇ। ਜਿਹਦਾ ਰੋਜੀ ਰੋਟੀ ਦਾ ਸਵਾਲ ਹੈ, ਜਿਹੜੇ ਹੋਟਲ, ਦੁਕਾਨਾਂ, ਚਾਹੇ ਉਹ ਕਾਂਡੀ ਘੋੜਿਆਂ ਵਾਲੇ ਨੇ ਜਾਂ ਗੱਡੀਆਂ ਟਰਾਂਸਪੋਰਟ ਵਾਲੇ, ਟੈਕਸੀਆਂ ਵਾਲੇ, ਉਹ ਸਭ ਦਾ ਇਹਦੇ ਉੱਤੇ ਹੀ ਦਾਰੋਮਦਾਰ ਹੈ। ਉਹ ਵੀ ਇਹਦਾ ਵਿਰੋਧ ਨਹੀਂ ਕਰਦੇ। ਮੈਨੂੰ ਤਾਂ ਸਮਝ ਨਹੀਂ ਆਈ, ਤਾਂ ਬਹੁਤ ਵਾਰ ਕਹਿ ਵੀ ਲਿਆ ਪ੍ਰਸ਼ਾਸਨ ਨੂੰ, ਪਤਾ ਨਹੀਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ ਜਾਂ ਤਾਂ ਸਾਨੂੰ ਗੁਰੂ ਘਰ ਨੂੰ ਤੋੜਿਆ ਜਾਂਦਾ ਹੈ, ਸਾਨੂੰ ਗੁਰੂ ਤੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਾਂ ਤਾਂ ਜਿਹੜੇ ਹੇਮਕੁੰਟ ਸਾਹਿਬ ਨੂੰ ਨਹੀਂ ਮੰਨਦੇ ਜਾਂ ਦਸਵੇਂ ਗ੍ਰੰਥ ਦੇ ਵਿਰੋਧੀ ਨੇ ਜਿਹੜੇ, ਹੋ ਸਕਦਾ ਵੀ ਇਨਡਾਇਰੈਕਟਲੀ ਉਹਨਾਂ ਦਾ ਰੋਲ ਹੋਵੇ ਇਹਦੇ ਵਿੱਚ ਵੀ ਸੰਗਤ ਨੂੰ ਡਰਾ ਕੇ ਤੋੜ ਦਿਓ। ਬਾਕੀ ਇਹ ਲੋਕ ਕਿਉਂ ਨਹੀਂ ਵਿਰੋਧ ਕਰਦੇ, ਸਮਝ ਨਹੀਂ ਆਉਂਦੀ ਇਸ ਗੱਲ ਦੀ। ਇਹਦਾ ਵਿਰੋਧ ਕਰਨ, ਸਰਕਾਰ ਅੱਗੇ ਪ੍ਰੋਟੈਸਟ ਕਰਨ, ਤੋ ਇਹ ਰੋਕਣਾ ਇਹਨਾਂ ਵਿਚਾਰਿਆਂ ਦਾ ਛੇ ਮਹੀਨੇ ਬਹਿ ਕੇ ਖਾਣਾ ਇਹਨਾਂ ਲੋਕਾਂ ਨੇ, ਆਹੀ ਕਮਾਈ ਹੈ ਇਹਨਾਂ ਦੀ। ਇਹ ਰੋਕਣਾ ਹੀ ਚਾਹੀਦਾ ਤੇ ਕੋਈ ਨਾ ਕੋਈ ਸਰਕਾਰ ਐਕਸ਼ਨ ਲਵੇ, ਕਿਉਂ ਹੋ ਰਿਹਾ। ਜਾਂ ਮੈਨੂੰ ਲੱਗਦਾ ਵੀ ਪ੍ਰਸ਼ਾਸਨ ਕਰ ਰਿਹਾ ਵੀ ਜੇ ਕੋਈ ਕੋਈ ਪਰੇਸ਼ਾਨੀ ਹੈ ਸਾਨੂੰ ਭੇਜਣਗੇ, ਡਿਊਟੀਆਂ ਲਾਉਣਗੇ, ਆਪਾਂ ਆਰਾਮ ਨਾਲ ਘਰੇ ਬੈਠੇ ਰਹੋ। ਸ਼ਾਇਦ ਉਹ ਵੀ ਇਸ ਕਰਕੇ ਪਿੱਛੇ ਇਹਨਾਂ ਦਾ ਹੱਥ ਹੋ ਸਕਦਾ, ਕੋਈ ਕਾਰਨ ਹੋ ਸਕਦਾ ਕੋਈ ਨਾ ਕੋਈ ਤਾਂ।
ਬਿਲਕੁਲ, ਬਾਬਾ ਜੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਕਿ ਜਦੋਂ ਵੀ ਤੁਸੀਂ ਰਿਸ਼ੀਕੇਸ਼ ਤੋਂ ਰਵਾਨਾ ਹੋਵੋਗੇ, ਸ਼੍ਰੀਨਗਰ ਵੀ ਪੜਾਅ ਬਣਿਆ ਹੈ, ਉਸ ਤੋਂ ਅੱਗੇ ਨਗਰਾਸੂ ਬਾਬਾ ਜੀ ਦਾ ਪੜਾਅ ਬਹੁਤ ਵਧੀਆ ਬਣਿਆ ਹੋਇਆ ਹੈ। ਰੂਮ ਇੱਥੇ ਅਵੇਲੇਬਲ ਬਾਬਾ ਜੀ ਨੇ ਬਹੁਤ ਵਧੀਆ ਕੀਤੇ ਹੋਏ ਨੇ, ਲੰਗਰ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਹੈ। ਸੋ ਵੱਖ-ਵੱਖ ਪੜਾਅ ਕਰਕੇ ਥੋੜਾ ਰੁਕਣਾ ਪੈ ਸਕਦਾ ਹੈ ਸੰਗਤ ਨੂੰ, ਔਰ ਪਰ ਕਿਤੇ ਵੀ ਜਿਹੜੀ ਪਰੇਸ਼ਾਨੀ ਆ, ਦਿੱਕਤ ਜਿਹੜੀ ਆ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਜਿਹੜੀ ਨਹੀਂ ਆਊਗੀ। ਸੋ ਤੁਸੀਂ ਇੱਥੋਂ ਅੱਗੇ ਰਵਾਨਾ ਹੋ ਕੇ ਜੋਸ਼ੀਮਠ ਪੜਾਅ ਕਰ ਸਕਦੇ ਹੋ, ਗੋਬਿੰਦ ਘਾਟ ਤੇ ਜਾ ਕੇ ਪੜਾਅ ਕਰ ਸਕਦੇ ਹੋ। ਸੋ ਵੱਖ-ਵੱਖ ਪੜਾਅ ਕਰਕੇ ਗੁਰਦੁਆਰਾ sri hemkunt sahib ਜਾ ਕੇ ਬੇਝਿਜਕ ਹੋ ਕੇ ਨਤਮਸਤਕ ਹੋ ਸਕਦੇ ਹੋ। ਅਸੀਂ ਤੁਹਾਨੂੰ ਦਿਖਾ ਰਹੇ ਸੀਗੇ ਗੁਰਦੁਆਰਾ sri hemkunt sahib ਦੇ ਰਸਤੇ ਦਾ ਵਿਊ। ਕੈਮਰਾਮੈਨ ਅਮਨਪ੍ਰੀਤ ਦੇ ਨਾਲ the unmute TV, Balraj Singh.